ਪੰਜਾਂ ਪਿਆਰਿਆਂ ਦੇ ਸੀਸ ਲੈ ਕੇ ਪੰਜਾਂ ਪਿਆਰਿਆਂ ਨੂੰ ਫੇਰ ਅੰਮ੍ਰਿਤ ਬਣਾ ਕੇ ਸਰਜੀਤ ਕਰਕੇ ਉਹਨਾਂ ਪੰਜਾਂ ਪਿਆਰਿਆਂ ਨੂੰ ਕਿਹਾ ਕਿ ਲਓ, ਜਿਵੇਂ ਤੁਹਾਨੂੰ ਅਸੀਂ ਅੰਮ੍ਰਿਤ ਛਕਾਇਆ ਹੈ, ਇਵੇਂ ਹੁਣ ਸਾਨੂੰ ਦਿਓ। ਉਹ ਅੰਮ੍ਰਿਤ ਦੀ ਮਰਜ਼ਾਦਾ ਸਾਧ ਸੰਗਤ ਜੀ ਅੱਜ ਇੱਥੇ
ਸਵਈਆ। ਪਾਠ ਪਖੈ ਪਹਿਲੋਂ ਜਪ ਜਪ ਹੈ।
ਪਹਿਲਾਂ ਜਪਜੀ ਸਾਹਿਬ ਦਾ ਪਾਠ ਪ੍ਰੇਮੀ ਕਰੇ ਖੰਡਾ ਫੇਰਦਾ ਹੋਇਆ, ਫੇਰ ਜਾਪ ਸਾਹਿਬ ਦਾ ਪਾਠ ਕਰੇ ਖੰਡਾ ਫੇਰਦਾ ਹੋਇਆ ਦੂਜਾ। ਜਿਸ ਪ੍ਰਕਾਰ ਖਾਲਸਾ ਪੰਥ ਸਾਜਿਆ ਹੈ ਤੇ ਪੰਥ ਰਚਣ ਦੀ ਜਿਹੜੀ ਵਿਧੀ ਹੈ ਅੰਮ੍ਰਿਤ ਦੀ, ਉਹ ਸਾਧ ਸੰਗਤ ਜੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਜਿਵੇਂ ਕੇਸਗੜ੍ਹ 'ਚ ਖਾਲਸਾ ਪੰਥ ਸਾਜ ਕੇ ਪੰਜਾਂ ਪਿਆਰਿਆਂ ਦੇ ਸੀਸ ਲੈ ਕੇ ਪੰਜਾਂ ਪਿਆਰਿਆਂ ਨੂੰ ਫੇਰ ਅੰਮ੍ਰਿਤ ਬਣਾ ਕੇ ਸਰਜੀਤ ਕਰਕੇ ਉਹਨਾਂ ਪੰਜਾਂ ਪਿਆਰਿਆਂ ਨੂੰ ਕਿਹਾ ਕਿ ਲਓ, ਜਿਵੇਂ ਤੁਹਾਨੂੰ ਅਸੀਂ ਅੰਮ੍ਰਿਤ ਛਕਾਇਆ ਹੈ, ਇਵੇਂ ਹੁਣ ਸਾਨੂੰ ਦਿਓ। ਉਹ ਅੰਮ੍ਰਿਤ ਦੀ ਮਰਜ਼ਾਦਾ ਸਾਧ ਸੰਗਤ ਜੀ ਅੱਜ ਇੱਥੇ ਥੋੜ੍ਹੇ ਜਿਹੇ ਮਿੰਟ ਜਿੰਨਾ ਕੁ ਚਿਰ ਤੁਸੀਂ ਟਾਈਮ ਦਿੱਤਾ ਹੈ ਉਹ ਸੰਗਤਾਂ ਚਿੱਤ ਲਾ ਕੇ ਸੁਣੋ। ਜਦ ਤੁਸੀਂ ਉਦਾਸ ਹੋ ਜਾਓਗੇ ਉਸੇ ਵੇਲੇ ਸਮਾਪਤੀ ਕਰ ਦਿਆਂਗੇ।
ਵਾਹਿਗੁਰੂ ਸਾਹਿਬ ਜੀਓ। ਦੋਹਰਾ। ਅੰਮ੍ਰਿਤ ਕੀ ਬਿਧ ਦਇਆ ਤੇ
ਹੇ ਮਹਾਰਾਜ, ਜਿਹੜਾ ਅੰਮ੍ਰਿਤ ਪ੍ਰਚਾਰ ਦੀ ਵਿਧੀ ਹੈ, ਤਰੀਕਾ ਆਪਦੀ ਦਿਆਲਤਾ ਕਰਕੇ
ਵਰਨੋ ਮੋਹਿ ਵਿਚਾਰ।
ਇਹ ਸਾਡੇ ਤਾਈਂ ਵਿਚਾਰ ਕਿਰਪਾ ਕਰਕੇ ਦੱਸੋ।
ਰਹਿਤ ਮਰਿਆਦਾ ਸਕਲ ਜੋ
ਜਿਹੜੀ ਰਹਿਣੀ ਹੈ ਮਰਜ਼ਾਦਾ ਹੈ ਸਿੱਖਾਂ ਦੀ ਉਹ ਸਾਰੀ
ਪ੍ਰਗਟਾਵੋ ਇਸ ਵਾਰ।
ਇਸ ਵੇਲੇ ਆਪ ਪ੍ਰਗਟ ਕਰਕੇ ਦੱਸੋ।
ਸ੍ਰੀ ਸੰਤ ਜੀ ਵਾਚ। ਦੋਹਰਾ। ਜਗ ਤਾਰਕ ਗੁਰਦੁਆਰ ਮੇ
ਉਸ ਵੇਲੇ ਜਗਤ ਦੇ ਤਾਰਕ ਜੋ ਗੁਰੂ ਸਾਹਿਬ ਦਾ ਸਥਾਨ ਹੈ ਉਸ ਵਿੱਚ
ਸ੍ਰੀ ਗੁਰੂ ਗ੍ਰੰਥ ਹਜੂਰ।
ਮਹਾਰਾਜ ਕਹਿੰਦੇ ਦੁਨੀਆ ਦੇ ਤਾਰਨ ਵਾਲਾ ਜੋ ਗੁਰਦੁਆਰਾ ਸਾਹਿਬ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਪ੍ਰਕਾਸ਼ ਕੀਤੇ ਹੋਏ ਹੋਣ।
ਹੋਏ ਤਿਆਰ ਅੰਮ੍ਰਿਤ ਸਕਲ
ਸਾਰਾ ਅੰਮ੍ਰਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਤਿਆਰ ਕੀਤਾ ਜਾਵੇ
ਤਉ ਅੰਮ੍ਰਿਤ ਹੋਇ ਰੂੜ।
ਤਾਂ ਅੰਮ੍ਰਿਤ ਭਾਈ ਸੁੰਦਰ ਬਣ ਸਕਦਾ। ਕੋਈ ਘਰ ਬੈਠ ਕੇ ਮਹਾਰਾਜ ਦੀ ਹਜ਼ੂਰੀ ਤੋਂ ਬਗੈਰ ਐਵੇਂ ਨਾ ਕੋਈ ਅੰਮ੍ਰਿਤ ਬਣਾ ਲਵੇ। ਜਿਵੇਂ ਸਪੂਰਨ ਸਿੰਘ ਧੌਲੇ ਟੱਪੇ ਦਾ ਸੀ, ਉਹ ਆਪ ਹੀ ਇਕੱਲਾ ਸੋਨੇ ਦੀ ਕਟੋਰੀ ਵਿੱਚ ਪਾ ਕੇ ਸਾਹਿਤ ਕਹਿੰਦਾ ਸੀ ਮੈਂ ਅੰਮ੍ਰਿਤ ਛਕਾਉਣਾ, ਆਪ ਦੇ ਉੱਤੇ ਹੀ ਚੰਦੋਆ ਲਾ ਲੈਂਦਾ ਸੀ। ਕਿਉਂ ਕਈ ਲੋਕ ਗਲਤੀ ਕਰਦੇ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅੰਮ੍ਰਿਤ ਬਣੇ, ਉਹ ਇਹ ਪਹਿਲਾਂ ਮਰਜ਼ਾਦਾ ਦੀ ਗੱਲ ਹੈ।
ਦੋਹਰਾ। ਅੰਮ੍ਰਿਤ ਛਕਨੇ ਯੋਗ ਨਰ।
ਜਿਹੜੇ ਅੰਮ੍ਰਿਤ ਛਕਾਉਣ ਵਾਲੇ ਉਹ ਵੀ ਸਣੇ ਕੇਸੀ ਇਸ਼ਨਾਨ ਕੀਤੇ ਹੋਣ ਉਹਨਾਂ ਦੇ, ਤੇ ਉਹਨਾਂ ਨੇ ਪੰਜ ਕਕਾਰ ਗਾਤਰੇ ਕਿਰਪਾਨ ਪਹਿਲਾਂ ਰੱਖਦੇ ਹੋਣ, ਉਹਨਾਂ ਦੀਆਂ ਸਿੰਘਣੀਆਂ ਵੀ ਰਹਿਤ ਵਾਲੀਆਂ ਹੋਣ ਜੇ ਗ੍ਰਸਤੀ ਸਿੰਘ ਹੋਣ, ਤੇ ਫੇਰ ਉਹ ਸਣੇ ਕੇਸੀ ਇਸ਼ਨਾਨ ਕਰਿਆ ਹੋਵੇ ਉਹਨਾਂ ਦਾ, ਬੱਜਰ ਕੁਰਹਿਤਾਂ ਤੋਂ ਬਚੇ ਹੋਏ ਹੋਣ, ਤੇ ਜਿਹੜੇ ਅੰਮ੍ਰਿਤ ਛਕਣ ਵਾਲੇ ਵਿਲਾਖੀ ਸਿੰਘ ਹਨ।
ਅੰਮ੍ਰਿਤ ਛਕਨੇ ਯੋਗ ਨਰ,
ਜਿਹੜੇ ਅੰਮ੍ਰਿਤ ਛਕਣ ਦੇ ਯੋਗ ਲਾਇਕ ਆਦਮੀ ਹਨ,
ਪੰਚ ਕਕਾਰਨ ਧਾਰ।
ਉਹ ਪੰਜੇ ਕਕਾਰਾਂ ਨੂੰ ਧਾਰਨ ਵਾਲੇ ਹੋਣ। ਕੰਘਾ ਦੰਦ ਦਾ ਨਾ ਹੋਵੇ, ਕੜਾ ਕੋਈ ਗਿਲਟ ਦਾ ਨਾ ਹੋਵੇ, ਸਿਲਵਰ ਜਿਹੀ ਦਾ ਨਾ ਹੋਵੇ, ਸਰਬ ਲੋਹ ਦਾ ਕੜਾ ਹੋਵੇ ਅਤੇ ਕਿਰਪਾਨ ਗਾਤਰੇ ਹੋਵੇ, ਕੰਘਾ ਕਾਠ ਦਾ ਹੋਵੇ ਬਣਿਆ ਹੋਇਆ।
ਪੰਚ ਕਕਾਰਨ ਧਾਰ।
ਸਣੇ ਕੇਸੀ ਇਸ਼ਨਾਨ ਕਰਨ, ਪੰਜ ਕਕਾਰਾਂ ਨੂੰ ਧਾਰਨ ਕਰਨ, ਕੜਾ ਕਛਹਿਰਾ ਨਿੱਕਰ ਨਾ ਹੋਵੇ, ਤਲਦੇ ਕੱਛ ਪਜਾਮਾ ਕੱਟ ਕੇ ਨਾ ਬਣਾਈ ਹੋਵੇ, ਕਛਹਿਰੇ ਦਾ ਜਿਹੜਾ ਨਮੂਨਾ ਹੈ ਉਸ ਪ੍ਰਕਾਰ ਦਾ ਕਛਹਿਰਾ ਹੋਵੇ।
ਖੜੇ ਹੋਏ ਮੁਖ ਤੇ ਰਰੰ,
ਫੇਰ ਸਣੇ ਕੇਸੀ ਇਸ਼ਨਾਨ ਕਰਕੇ ਖੜੇ ਹੋ ਕੇ ਪੰਜਾਂ ਪਿਆਰਿਆਂ ਦੇ ਅੱਗੇ ਮੁਖੋਂ ਉਚਾਰਨ ਕਰਨ,
ਵਾਹਿਗੁਰੂ ਸੁਖ ਸਾਰ।
ਜੋ ਸਾਰਿਆਂ ਨੂੰ ਸੁਖ ਦੇਣ ਵਾਲਾ ਸ੍ਰੇਸ਼ਟ ਸੁਖ ਮਹਾਰਾਜ ਦਾ ਮੰਤਰ ਹੈ।
ਰਹਿਤ ਕਹਿਤ ਕੇ ਸਹਿਤ ਜੋ,
ਜਿਹੜੇ ਰਹਿਣੀ ਦੇ ਸਹਿਤ ਹੋਣ ਤੇ ਜੋ ਰਹਿਣੀ ਰੱਖਦੇ ਉਹ ਕਹਿਣੀ ਚ ਪੂਰੇ ਹੋਣ, ਕਿਉਂ ਨਾ ਹੋਵੇ ਕਹਿੰਦੇ ਹੀ ਹੋਣ, ਉਦੋਂ ਹੀ ਪੰਜ ਕਕਾਰ ਧਾਰ ਲੈਣ, ਅੱਗੋਂ ਪਿੱਛੇ ਢਿੱਲੇ ਨਹੀਂ ਹੋਣ, ਰਹਿਤ ਵਿੱਚ ਢਿੱਲੇ ਹੋਣ, ਰਹਿਣੀ ਕਹਿਣੀ ਦੇ ਸਹਿਤ ਜਿਹੜੇ ਪੂਰਨ ਹੋਣ,
ਸਿੰਘ ਪਿਆਰੇ ਪੰਚ,
ਉਹ ਪਿਆਰੇ ਪੰਜ ਸਿੰਘ ਹੋਣ।
ਬੈਠਾ ਆਏ ਹਜੂਰ ਗੁਰ।
ਸਤਿਗੁਰਾਂ ਦੀ ਹਜ਼ੂਰੀ 'ਚ ਆ ਕੇ ਉਹ ਬੈਠ ਜਾਣ।
ਫੌਜ ਸੋ ਅੰਮ੍ਰਿਤ ਸੰਚ,
ਅੰਮ੍ਰਿਤ ਦੀ ਸਮੱਗਰੀ ਪਤਾਸੇ, ਖੰਡਾ, ਬਾਟਾ ਤੇ ਭੂਰਾ ਆਦਿਕ ਤੇ ਪੱਥਰ ਦਾ ਸੁਨਹਿਰਾ ਆਦਿਕ ਰੱਖ ਕਰਕੇ
ਲੈ ਆਗਿਆ ਗੁਰੂ ਗ੍ਰੰਥ ਕੀ।
ਫੇਰ ਉਹ ਆਪੋ ਵਿੱਚ ਹੀ ਪੰਜੇ ਸਿੰਘ ਸੁਧਾਈ ਕਰਨ ਵਾਰੀ ਦੇ ਨਾਲ ਗ੍ਰੰਥੀ ਸਮੇਤ। ਫੇਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਗਿਆ ਲੈ ਕਰਕੇ
ਕਰ ਗੁਰ ਚਰਨਨ ਪਿਆਰ,
ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਪਿਆਰ ਕਰਕੇ ਆਪ ਦੀ ਪਹਿਲਾਂ ਅਰਦਾਸ ਕਰਾ ਕੇ ਫਿਰ ਛਕਣ ਵਾਲਿਆਂ ਨੂੰ ਪੁੱਛਣ, ਜਿਨ੍ਹਾਂ ਨੂੰ ਪਹਿਲਾਂ ਛਕਣਾ ਹੈ ਜਾਂ ਜਿਨ੍ਹਾਂ ਤੋਂ ਕੋਈ ਗਲਤੀ ਹੋਈ ਹੈ, ਕੁਰਹਿਤ ਹੋਈ ਹੈ, ਉਹਨੂੰ ਮਿਲ ਕੇ ਤਨਖਾਹ ਲਾਉਣ।
ਯਥਾ ਰੀਤ ਅਰਦਾਸ ਕਰ,
ਜੈਸੇ ਤਰੀਕਾ ਪਹਿਲਾਂ ਉਹ ਪੰਜ ਪਿਆਰੇ ਆਪ ਦੀ ਅਰਦਾਸ ਕਰ ਲੈਣ, ਗ੍ਰੰਥੀ ਤੇ ਪੰਜ ਪਿਆਰੇ।
ਕਰੈ ਸੋ ਅੰਮ੍ਰਿਤ ਤਿਆਰ।
ਫੇਰ ਉਹ ਅੰਮ੍ਰਿਤ ਤਿਆਰ ਕਰਨ ਵਾਸਤੇ ਲੱਗਣ, ਪਹਿਲਾਂ ਆਪਣੀ ਅਰਦਾਸ ਤੋਂ ਬਗੈਰ ਨਾ ਲੱਗ ਜਾਣ। ਕਈ ਸਰੀਰ ਵੇਖੇ ਅਰਦਾਸ ਨਹੀਂ ਆਪ ਦੀ ਕਰਾਉਂਦੇ ਤੇ ਐਵੇਂ ਅੰਮ੍ਰਿਤ ਬਣਾਉਣ ਲੱਗ ਜਾਂਦੇ ਆ।
ਸਰਬ ਲੋਹ ਕੇ ਪਾਤਰ ਮੇ,
ਫੇਰ ਸਰਬ ਲੋਹ ਦਾ ਭਾਂਡਾ ਹੋਵੇ, ਵਾਟਾ ਹੋਵੇ,
ਵਾਰ ਪਤਾਸੇ ਪਾਏ।
ਵਿੱਚ ਉਸਦੇ ਜਲ ਪਾਇਆ ਹੋਵੇ ਅਤੇ ਜਲ ਪੁਣ ਕੇ ਪਾਵੇ ਜੇ ਪਾਵੇ ਤਾਂ, ਜਾਂ ਕੁੰਭ ਦਾ ਅਖੰਡ ਪਾਠ ਜਿਸ ਦਾ ਕੀਤਾ ਹੋਵੇ ਉਹ ਪਾਵੇ। ਫੇਰ ਉਸ ਦੇ ਵਿੱਚ ਪੰਜੇ ਪਿਆਰੇ ਮਿਲ ਕੇ ਪਤਾਸੇ ਆਪਣੇ ਹੱਥਾਂ ਨਾਲ ਪਾਉਣ।
ਖੰਡਾ ਦਾ ਖੰਡਾ ਦਾਹਿਨ ਹਾਥ ਸੂ,
ਖੰਡਾ ਖੱਬੇ ਹੱਥ ਨਾਲ ਫੇਰਨ ਵਾਲੇ ਨਾ ਹੋਣ, ਸੱਜੇ ਹੱਥ ਵਿੱਚ ਖੰਡਾ ਪਕੜਿਆ ਹੋਇਆ ਹੋਵੇ।
ਫੇਰੇ ਸਿੰਘ ਬਨਾਏ।
ਸਿੰਘ ਫੇਰਨਾ ਕਰਨ ਬਣਾ ਕੇ
ਕਰਮ ਕਰ Gurbani ਪੜੈ,
ਨੰਬਰਵਾਰ Gurbani ਦਾ ਪਾਠ ਪੜ੍ਹਨ।
ਨੰਬਰ ਵਾਰ ਸੋ ਪੰਚ।
ਉਹ ਪੰਜੇ ਹੀ ਨੰਬਰਵਾਰ ਬਾਰੀ ਦੇ ਨਾਲ
ਤੇਜ ਪ੍ਰਵੇਸ਼ ਹੈ ਸੁਧਾ ਮੇ,
ਫਿਰ ਅੰਮ੍ਰਿਤ ਵਿੱਚ ਬਾਣੀ ਦਾ ਤੇਜ ਪ੍ਰਵੇਸ਼ ਹੋ ਜਾਂਦਾ, ਮਹਾਰਾਜ ਕਹਿੰਦੇ ਹਨ।
ਯਾ ਮੈਂ ਸੰਸ ਨਾ ਰੰਚ।
ਇਹਦੇ ਚ ਸੰਸਾ ਨਹੀਂ ਰੱਤੀ ਮਾਤਰ ਵੀ ਕਰਨਾ ਕਿਸੇ ਪ੍ਰਕਾਰ।
ਅੰਮ੍ਰਿਤ ਰਚਨਾ ਕੇ ਸਮੈ
ਅੰਮ੍ਰਿਤ ਦੇ ਬਣਾਉਣ ਵਕਤ
ਅੰਮ੍ਰਿਤ ਰਾਖੈ ਦ੍ਰਿਸ਼ਟ।
ਜਿਹੜੇ ਪੰਜ ਪਿਆਰੇ ਐ ਉਹ ਅੱਖਾਂ ਤੋਂ ਬਗੈਰ ਨਾ ਹੋਣ, ਸੂਰਮੇ ਨਾ ਹੋਣ, ਕਾਣੇ ਨਾ ਹੋਣ। ਅੰਮ੍ਰਿਤ ਵਿੱਚ ਨਿਗਾਹ ਉਹਨਾਂ ਦੀ ਪੂਰੀ ਰਹਿਣੀ ਚਾਹੀਦੀ ਹੈ, ਸਾਬਤ ਸੂਰਤ ਹੋਣ, ਕੋਈ ਅੰਗ ਤੋਂ ਹੀਣੇ ਨਾ ਹੋਣ।
ਅੰਮ੍ਰਿਤ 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 ਹੋਤ ਹੈ,
ਫੇਰ ਜਿਹੜਾ ਅੰਮ੍ਰਿਤ ਹੈ ਅਮਰ ਕਰਨ ਵਾਲਾ ਬਣ ਜਾਂਦਾ। ਪੂਰੀ ਨਿਗਾਹ ਰੱਖਣ ਪੰਜ ਪਿਆਰੇ ਬਣਾਉਣ ਵੇਲੇ। ਕਈ ਗੁਟਕੇ ਤੋਂ ਬਾਣੀ ਪੜ੍ਹਦੇ, ਉਹਨਾਂ ਨਿਗਾਹ ਕਿਵੇਂ ਰਹਿ ਸਕਦੀ ਹੈ?
ਹੋਇ ਅੰਮ੍ਰਿਤ ਕੀ ਬ੍ਰਿਸ਼ਟ।
ਉਹ ਪੰਜ ਬਾਣੀਆਂ ਕੰਠ ਹੋਣੀਆਂ ਚਾਹੀਦੀਆਂ ਪੰਜਾਂ ਪਿਆਰਿਆਂ ਦੇ। ਫਿਰ ਅੰਮ੍ਰਿਤ ਦੀ ਵਰਖਾ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ, ਇਸ ਪ੍ਰਕਾਰ ਅੰਮ੍ਰਿਤ ਦੀ ਵਰਖਾ ਅੰਮ੍ਰਿਤ ਪੈਂਦੀ ਹੈ। ਨਿਗਾਹ ਜ਼ਰੂਰ ਵਿੱਚ ਹੋਣੀ ਚਾਹੀਦੀ ਹੈ। ਉਹ ਦਸਾਂ ਪਾਤਸ਼ਾਹਾਂ ਦੀ ਨਿਗਾਹ ਜਿਹੜੀ ਪੰਜਾਂ ਪਿਆਰਿਆਂ ਦੀ ਪੈਣੀ ਹੈ ਉਸ ਵਕਤ।
ਸਵਈਆ ਪਾਠ ਪਖੈ ਪਹਿਲੋਂ ਜਪ ਜਪ ਹੈ,
ਪਹਿਲਾਂ ਜਪਜੀ ਸਾਹਿਬ ਦਾ ਪਾਠ ਪ੍ਰੇਮੀ ਕਰੇ, ਖੰਡਾ ਫੇਰਦਾ ਹੋਇਆ। ਫਿਰ ਜਾਪ ਸਾਹਿਬ ਦਾ ਪਾਠ ਕਰੇ, ਖੰਡਾ ਫੇਰਦਾ ਹੋਇਆ ਦੂਜਾ।
ਸਵਈਅਨ ਸ਼ਰਾਵਕ ਪਾਠ ਉਚਾਰ।
ਸ਼ਰਾਵਕ ਸੁੱਧ ਸਮੂਹ ਸੁਧਾਨ ਕੇ ਅੰਮ੍ਰਿਤ ਦੇ ਸਵਈਆਂ ਦਾ ਪਾਠ ਫਿਰ ਤੀਜਾ ਕਰੇ।
ਚੌਪਈ ਬੇਨਤੀ ਕੋ ਉਚਰੈ,
ਫਿਰ ਬੇਨਤੀ ਚੌਪਈ ਦਾ ਪਾਠ ਕਰੇ।
ਤੀਰ ਸਤਦਰਵ ਤੀਕ ਵਿਚਾਰ।
ਸਾਰੀ ਜਿੰਨੀ ਹੈ ਲਿਖੀ ਹੋਈ ਚੌਪਈ ਉਹਦਾ ਪਾਠ ਕਰੇ। ਮਹਾਰਾਜ ਨੇ ਪੂਰੀ ਕੀਤੀ ਹੈ ਜਿੱਥੇ।
ਪੰਚਮ ਪਾਠ ਆਨੰਦ ਸੋ ਸਾਰੋਹੀ,
ਪੰਜਵਾਂ ਪਾਠ ਪੰਜ ਪੌੜੀਆਂ ਨਾਲ ਆਨੰਦ ਦੀਆਂ ਪੜ੍ਹ ਕੇ ਸਾਰ ਲਵੇ। ਸਾਰਾ ਹੀ ਆਨੰਦ ਸਾਹਿਬ ਦਾ ਚਾਲੀ ਪੌੜੀਆਂ ਦਾ ਪਾਠ ਕਰੇ।
ਚਾਲੀ ਪੌੜੀਆਂ ਕੋ ਔਰ ਧਾਰ।
ਇਹ ਚਾਲੀ ਪੌੜੀਆਂ ਨੂੰ ਦਿਲ 'ਚ ਵਸਾ ਕੇ ਪਾਠ ਕਰੇ।
ਗਿਆਨੰ ਕੋ ਜਪ,
ਜਪਜੀ ਸਾਹਿਬ ਕਾਹਦੇ ਵਾਸਤੇ? ਬ੍ਰਹਮ ਗਿਆਨ ਵਾਸਤੇ ਹੈ। ਜਪ ਸਾਹਿਬ ਦਾ ਜਿਹੜਾ ਪਾਠ ਕਰਨਾ ਹੈ, ਜਿਹੜਾ ਜਾਪ ਹੈ ਨਮਸਤੂ ਕਾਲੇ ਨਮਸਕਾਰ ਕਰਨ ਤੇ ਵਾਹਿਗੁਰੂ ਦੀ ਸਿਫਤ ਹੈ ਇਹਦੇ ਵਿੱਚ।
ਜਾਪ ਸੋ ਉਸਤਤ। ਸਵਈਏ ਵਿਰਾਗ ਕੋ ਦੇਤ ਸਵਾਰ,
ਸਵਈਆਂ ਦਾ ਪਾਠ ਵਿਰਾਗ ਪੈਦਾ ਕਰਦੇ ਆ, ਸਵਾਰ ਕੇ ਦੇ ਦਿੰਦੇ ਹਨ।
ਦੋਹਰਾ ਚੌਪਈ ਰਖਿਆ ਹੇਤ ਹੈ।
ਤੇ ਚੌਥੀ ਬੇਨਤੀ ਇਹ ਰੱਖਿਆ ਵਾਸਤੇ ਹੈ ਜਿਹੜੀ ਪਾਠ ਹੈ
ਜੀਵਨ ਮੁਕਤ ਆਨੰਦ,
ਆਨੰਦ ਸਾਹਿਬ ਦਾ ਪਾਠ ਜੀਵਨ ਮੁਕਤੀ ਵਾਸਤੇ ਹੈ। ਪੰਜਾਂ ਬਾਣੀਆਂ ਦਾ ਫਲ ਹੈ ਪੜ੍ਹਨ ਦਾ ਅੰਮ੍ਰਿਤ ਦੇ ਵਿੱਚ।
ਰੀਤ ਸੁਤੰਤਰ ਪੰਥ ਕੀ,
ਇਸ ਪ੍ਰਕਾਰ ਇਹ ਸੁਤੰਤਰ ਰਹਿੰਦਾ ਹੀ ਸਾਰੀ ਦੁਨੀਆ ਤੋਂ ਖਾਲਸਾ ਪੰਥ ਦੀ ਰੀਤੀ ਹੈ।
ਕਰ ਅਰਦਾਸ ਸੁਖਵੰਤ।
ਅਰਦਾਸਾਂ ਪਹਿਲਾਂ ਅੰਮ੍ਰਿਤ ਬਣਾਉਣ ਵੇਲੇ ਵੀ ਕਰਨਾ ਤੇ ਵਾਕ ਲੈਣਾ, ਮਗਰੋਂ ਵੀ ਪੂਰਾ ਹੋਏ ਤੋਂ ਬਾਣੀਆਂ ਦਾ ਅੰਮ੍ਰਿਤ ਬਣੇ ਤੋਂ ਵੀ ਅਰਦਾਸ ਕਰਨੀ ਹੈ ਸੁਖ ਵਾਲੀ।